ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਮੇਰੇ ਪੇਕਿਆਂ ਦੀ, ਜਿਸ ਨੂੰ ਲਿਖਿਆ ਹੈ ਜਗਜੀਤ ਸਿੰਘ ਲੋਹਟਬੱਦੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਉਸ ਦਿਨ ਈਦਗਾਹ ਵਿੱਚ ਚੋਖੀ ਚਹਿਲ-ਪਹਿਲ ਸੀ। ਨਵੀਆਂ ਪੁਸ਼ਾਕਾਂ, ਲੋਕੀਂ ਗਲੇ ਮਿਲ ਕੇ ਈਦ ਮੁਬਾਰਕ ਆਖ ਰਹੇ ਸਨ। ਮੈਂ ਸ਼ਹਿਰੋਂ ਆ ਕੇ ਚਾਹ ਦੀ ਤਾਜ਼ਗੀ ਮਹਿਸੂਸ ਕਰ ਰਿਹਾ ਸਾਂ ਕਿ ਦਰਵਾਜ਼ਾ ਜ਼ੋਰ ਦੀ ਖੜਕਿਆ। ਦੇਖਿਆ, ਬਾਹਰ ਗੁਆਂਢੀਆਂ ਦੀ ਕੁੜੀ ਕੰਮੋ ਸੀ। ਸਾਹ ਚੜ੍ਹਿਆ ਹੋਇਆ, ਜਿਵੇਂ ਭੱਜਦੀ ਆਈ ਹੋਵੇ। "ਵੀਰੇ, ਵੀਰੇ!" "ਹਾਂ, ਦੱਸ ਕੰਮੋ, ਸੁੱਖ ਤਾਂ ਹੈ?" ਮੈਂ ਚਿੰਤਾਤੁਰ ਹੋ ਗਿਆ। "ਤੈਨੂੰ ਨੂਰਾਂ ਭਾਬੀ ਨੇ ਯਾਦ ਕੀਤਾ ਹੈ।" ਕਹਿ ਕੇ ਉਹ ਕਾਹਲੀ ਨਾਲ ਵਾਪਸ ਮੁੜ ਗਈ। ਕੀ ਕੰਮ ਕਰਦੇ ਹੋ ਸਕਦਾ ਹੈ? ਕੋਈ ਸਲਾਹ ਨਾ ਲੈਣੀ ਹੋਵੇ, ਪਿੰਦਾ ਫਿਰ ਨਾ ਵਿਗੜ ਗਿਆ ਹੋਵੇ। ਕਈ ਚੰਗੇ ਮਾੜੇ ਵਿਚਾਰਾਂ ਵਿੱਚ ਘਿਰੇ ਨੇ ਮੈਂ ਨੂਰਾਂ ਦੇ ਘਰ ਜਾ ਦਸਤਕ ਦਿੱਤੀ। ਡਿਉਢੀ ਲੰਘਦਿਆਂ ਹੀ ਮੇਰਾ ਮੱਥਾ ਠਣਕਿਆ। ਚੰਦਰੀ ਬਿਮਾਰੀ ਨੇ ਆਪਣਾ ਰੰਗ ਦਿਖਾ ਦਿੱਤਾ ਹੈ। ਭਾਬੀ ਸਾਹ ਸਤਹੀਣ ਹੋਈ ਮੰਜੇ ਤੇ ਢਾਸਣਾ ਲਾਈ ਬੈਠੀ ਸੀ। ਕੁਝ ਬੋਲਣਾ ਚਾਹੁੰਦੀ ਸੀ, ਪਰ ਬੁੱਲ੍ਹ ਜਿਵੇਂ ਸੀਤੇ ਗਏ ਹੋਣ। "ਚੰਨਿਆ।" ਉਸ ਤੋਂ ਅੱਗੇ ਬੋਲਿਆ ਨਾ ਗਿਆ। ਮੈਨੂੰ ਅੰਦਾਜ਼ਾ ਜ਼ਰੂਰ ਸੀ ਕਿ ਉਹ ਕੀ ਕਹਿਣਾ ਚਾਹੁੰਦੀ ਹੈ। ਉਸ ਨੇ ਪਹਿਲਾਂ ਵੀ ਕਈ ਵਾਰ ਇਹ ਕੋਸ਼ਿਸ਼ ਕੀਤੀ ਸੀ, ਪਰ ਕਹਿ ਨਹੀਂ ਸੀ ਸਕੀ ਜਾਂ ਕਹਿਣ ਤੋਂ ਯੱਕ ਜਾਂਦੀ ਸੀ। ਉਸ ਨੇ ਮੇਰਾ ਹੱਥ ਘੁੱਟ ਕੇ ਫੜ ਲਿਆ। ਭਾਬੀ ਦੇ ਝੁਰੜੀਆਂ ਭਰੇ ਚਿਹਰੇ ਵੱਲ ਵੇਂਹਦਿਆਂ ਮੈਂ ਅਤੀਤ ਦੇ ਵਰਕੇ ਫਰੋਲਣ ਲੱਗਿਆ। ਨੂਰਾਂ ਭਾਬੀ ਮੈਥੋਂ ਪੰਜ ਸਾਲ ਵੱਡੀ ਸੀ ਅਤੇ ਤੌਫ਼ੀਕ ਤੋਂ ਤਿੰਨ ਸਾਲ। ਮੈਂ ਮਾਂ ਜਿਹਾ ਮੋਹ ਕਰਦੀ ਸੀ ਮੇਰਾ। ਤੌਫ਼ੀਕ ਸ਼ਰਾਰਤ ਕਰਦਾ ਤਾਂ ਮਿੱਠੀ ਜਿਹੀ ਝਿੜਕ ਵੀ ਦੇ ਦਿੰਦੀ, ਪਰ ਚਿਹਰੇ ਦਾ ਗੁਲਾਬੀ ਭਾਅ ਮਾਰਦਾ ਰੰਗ ਗੁੱਸੇ ਦੀ ਗਵਾਹੀ ਭਰਨ ਤੋਂ ਮੁਕਰ ਮੁਨਕਰ ਹੋ ਜਾਂਦਾ। ਤੌਫ਼ੀਕ ਚਾਂਭਲ ਕੇ ਹੋਰ ਗੁਸਤਾਖ਼ੀ ਕਰਦਾ ਤਾਂ ਹਾਰ ਮੰਨ ਲੈਂਦੀ, "ਬਾਬਾ, ਮੈਂ ਹਾਰੀ, ਤੂੰ ਨਹੀਂ ਸੁਧਰੇਂਗਾ।" ਹਿਰਨੀ ਵਾਂਗ ਚੁੰਘੀਆਂ ਭਰਦੀ ਸਾਡੇ ਪਿੱਛੇ-ਪਿੱਛੇ ਦੌੜਦੀ, ਪਰ ਅਸੀਂ ਡਾਹ ਨਾ ਦਿੰਦੇ। ਬੇਗਮ ਨੇ ਟੋਕਣਾ, "ਤੂੰ ਹੁਣ ਬੱਚੀ ਨਹੀਂ ਰਹੀ, ਇਨਸ਼ਾ ਅੱਲਾ ਤੇਰਾ ਨਿਕਾਹ ਦੀ ਉਮਰ ਐ।" ਸਾਹੋ-ਸਾਹੀ ਹੋਈ ਜਵਾਬ ਦੇਣਾ, "ਮੈਂ ਤਾਂ ਹਾਲੇ ਸਿਤਾਰੇ ਦੇਖਣੇ ਐ ਅੰਮੀ।" ਪਿੰਡ ਵਿੱਚ ਮੁਸਲਮਾਨਾਂ ਪਰਿਵਾਰਾਂ ਦੇ ਦਸ-ਬਾਰਾਂ ਘਰ ਸਨ। ਕਿਰਤੀ ਕਾਮੇ ਮਿਹਨਤ ਮਜ਼ਦੂਰੀ ਕਰਨ ਵਾਲੇ। ਚੌਧਰੀ ਇਮਤਿਆਜ਼ ਅਹਿਮਦ ਨਹਿਰੀ ਮਹਿਕਮੇ ਵਿੱਚ ਜ਼ਿਲ੍ਹੇਦਾਰ ਸੀ। ਸਰਕਾਰੀ ਕੋਠੀ ਅਲਾਟ ਹੋਈ, ਜਗ੍ਹਾ ਸੁੰਨਸਾਨ ਸੀ, ਮਨ ਨਾ ਲੱਗਿਆ। ਪਿੱਤਰੀ ਘਰ ਵਿੱਚ ਪਿੰਡ ਆ ਵਸਿਆ। ਰਹਿਣੀ-ਬਹਿਣੀ ਦਾ ਸ਼ਾਹੀ ਅੰਦਾਜ਼, ਨੌਕਰ-ਚਾਕਰ, ਸਰਕਾਰੀ ਦਰਬਾਰੇ ਪਹੁੰਚ, ਨਵਾਬਾਂ ਦੇ ਖਾਨਦਾਨ ਨਾਲ ਦੂਰੋਂ ਨੇੜਿਓਂ ਅੰਗਲੀ-ਸੰਗਲੀ, ਤਹਿਜ਼ੀਬ ਯਾਫ਼ਤਾ ਸੁਭਾਅ, ਚਿੱਟੇ ਟੌਰੇ ਵਾਲੀ ਪੱਗ, ਸੰਧੂਰੀ ਕੁੜਤਾ, ਘੁੱਟਵੀਂ ਅਚਨਕ।
ਘੁੱਟਵੀਂ ਅਚਕਨ, ਪੈਰੀਂ ਪਜਾਮਾ ਖੁੱਸਾ, ਬੁੱਲ੍ਹਾਂ 'ਤੇ ਮੁਸਕਾਨ ਹੁੰਦੀ ਅਤੇ ਮਿਲਣ ਵਾਲਿਆਂ ਨੂੰ ਦੁਆ-ਸਲਾਮ ਦੀ ਸਾਂਝ, "ਅਸਲਾਮਾ ਅਲੈਕੁਮ ਚੱਚਾ ਜਾਨ।" "ਅਦਾਬ ਭਰਾਤਾ ਸ੍ਰੀ।" ਸੁਲਤਾਨਾ ਬੇਗਮ ਸੁਸ਼ੀਲ ਮਿਜ਼ਾਜ ਦੀ ਖ਼ਾਨਦਾਨੀ ਸੁਆਣੀ ਹਵੇਲੀ ਸੰਭਾਲਦੀ। ਸੇਵਾਦਾਰ ਵੀ ਸਲੀਕੇ ਦੀ ਤਸਦੀਕ ਕਰਦੇ। ਖਿੜੀ ਫੁਲਵਾੜੀ ਤੌਫ਼ੀਕ ਤੇ ਨੂਰਾਂ। ਤੌਫ਼ੀਕ ਚੁਲਬੁਲਾ, ਦੁੜੰਗੇ ਮਾਰਦਾ, ਸਕੂਲ ਦੇ ਨਾਂ ਤੋਂ ਦੂਰੀ ਵੱਟਦਾ। ਨੂਰਾਂ ਸ਼ਾਂਤ ਸੁਭਾਅ, ਆਗਿਆਕਾਰੀ, ਗੋਰਾ ਨਿਸ਼ੋਰ ਰੰਗ ਤੇ ਤਿੱਖੇ ਨੈਣ-ਨਕਸ਼। ਮਸੀਤੇ ਪੜ੍ਹਨ ਜਾਂਦੀ, ਮੌਲਵੀ ਜੀ ਦੇ ਸਵਾਲ ਤੋਂ ਪਹਿਲਾਂ ਹੀ ਤਿਆਰ ਜਵਾਬ ਰੱਖਦੀ। ਮੋਹ ਭਰੀ ਅਸੀਸ ਮਿਲਦੀ, "ਅੱਲ੍ਹਾ ਤਾਲਾ ਦੀ ਇਨਾਇਤ ਹੋਵੇ ਤੇਰੇ ਉੱਪਰ ਮੇਰੇ ਬੱਚੇ।" ਸਾਡੀ ਸਾਂਝੀ ਕੰਧ ਸੀ ਨੂਰਾਂ ਨਾਲ। ਅਗਲਾ ਘਰ ਨੰਬਰਦਾਰ ਵਿਸਾਖਾ ਸਿੰਘ ਦਾ ਸੀ। ਚੰਗਾ ਖਾਂਦਾ-ਪੀਂਦਾ ਪਰਿਵਾਰ ਸੀ। ਤਿੰਨ ਹਲਾਂ ਦੀ ਵਾਹੀ ਸੀ। ਬੇਟੀ ਸੀਤੋ ਤੇ ਇਕਲੌਤਾ ਪੁੱਤਰ ਮੋਖਾ। ਨੂਰਾਂ ਦਾ ਜਮਾਤੀ, ਗੋਲ-ਮਟੋਲ ਚਿਹਰਾ, ਰਤਾ ਕੁ ਸਾਂਵਲਾ ਰੰਗ, ਲੰਮਾ-ਸੁਲੰਮਾ। ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ। ਸਾਡੀ ਚਾਰਾਂ ਦੀ ਖੂਬ ਨਿਭਦੀ ਸੀ। ਨਾਲੋਂ-ਨਾਲ ਆਉਣ-ਜਾਣ ਦਾ ਫੱਟੀ-ਬਸਤਾ ਰੱਖ ਕੇ ਕੋਟਲਾ ਛਪਾਕੀ ਖੇਡਣ ਵਾਰੀ ਆ ਜਾਂਦੀ। ਤਰਕਾਲਾਂ ਢਲਦੀਆਂ ਦਾ ਪਤਾ ਹੀ ਨਾ ਲੱਗਦਾ। ਬੇਗਮ ਦੀ ਆਵਾਜ਼ ਨਾਲ ਖੇਡ ਦਾ ਅੰਤ ਹੁੰਦਾ। "ਨੂਰਾਂ, ਘਰ ਆ ਜਾਓ ਪੁੱਤਰ, ਹਨੇਰਾ ਬਹੁਤ ਪਸਰ ਗਿਆ ਏ, ਤੇਰੇ ਅੱਬਾ ਵੀ ਆਉਂਦੇ ਪਏ ਹੋਣੇ।" ਕੱਲ੍ਹ ਮਿਲਣ ਦੇ ਵਾਅਦੇ ਨਾਲ ਅਲਵਿਦਾ ਕਹਿਣੀ, ਪਰ ਅੰਦਰੋਂ ਕੁਝ ਖੁੱਸ ਗਿਆ ਲੱਗਦਾ। ਸਵੇਰੇ ਨੂਰਾਂ ਤੇ ਮੋਖਾ ਇਕੱਠਿਆਂ ਘਰੋਂ ਨਿਕਲਦੇ। ਫਿਰਨੀ ਦੇ ਮੋੜ 'ਤੇ ਸਕੂਲ ਅਤੇ ਮਸੀਤ ਦੇ ਰਸਤੇ ਅਲੱਗ ਹੋ ਜਾਂਦੇ। "ਲੈ ਨੂਰਾਂ, ਹੁਣ ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ 'ਤੇ।" ਮੋਖੇ ਦੇ ਮੂੰਹੋਂ ਅਚਾਨਕ ਨਿਕਲਿਆ। "ਇਉਂ ਨਾ ਕਿਹਾ ਮੋਖਿਆ, ਕਹਿ ਨਾ ਮੋਖਿਆ, ਕੁਝ ਨਾ ਦਿਨਾਂ ਕੁਝ ਕੁ ਦਿਨਾਂ ਪਿੱਛੋਂ ਅਸੀਂ ਵੱਡੇ ਸਕੂਲ ਜਾਇਆ ਕਰਾਂਗੇ ਇਕੱਠੇ।" ਕਹਿਣ ਤੋਂ ਬਾਅਦ ਨੂਰਾਂ ਸ਼ਰਮਾ ਗਈ ਸੀ। ਖੇਡਦਿਆਂ ਹੋਇਆਂ ਕਈ ਵਾਰ ਉਹ ਸਾਡੇ ਤੋਂ ਦੂਰ ਹੋ ਕੇ ਕੁਸਰ-ਮੁਸਰ ਕਰਦੀ ਰਹਿੰਦੀ। ਛੁਪਾਉਣ ਦੀ ਕੋਸ਼ਿਸ਼ ਦੇ ਬਾਵਜੂਦ ਚਿਹਰਿਆਂ ਦੇ ਰੰਗ ਜਵਾਬ ਦੇ ਮੇਚ 'ਤੇ ਨਾ ਲੱਗਦੇ। ਕਨਸੋਆਂ ਆਉਣ ਲੱਗੀਆਂ ਸਨ ਕਿ ਵਾਹਗੇ ਦੀ ਲਕੀਰ ਖਿੱਚੀ ਗਈ। ਹਿੰਦੂ ਸਿੱਖ ਇੱਧਰ ਰਹਿਣਗੇ ਅਤੇ ਮੁਸਲਮਾਨ ਨੂੰ ਨਵੀਂ ਧਰਤੀ 'ਤੇ ਜਾਣਾ ਪਵੇਗਾ। ਉੱਧਰਲੇ ਜੀਅ ਉੱਧਰ ਪਰਤ ਆਉਣਗੇ ਤੇ ਪਿੰਡ ਦੀ ਸੱਥ ਵਿੱਚ ਦੱਬੀ ਜ਼ਬਾਨ ਵਿੱਚ ਚਰਚਾ ਖਿੜ ਗਈ। ਪਰ ਕਿਸੇ ਦੇ ਗਲੇ ਤੋਂ ਇਹ ਗੱਲ ਥੱਲੇ ਨਹੀਂ ਸੀ ਉਤਰ ਰਹੀ। "ਲੈ ਚਾਚਾ, ਆਹ ਕੀ ਗੱਲ ਹੋਈ ਭਲਾ? ਕਦੇ ਨਾਂ ਨਾਲ ਵੀ ਮਾਸ ਅੱਡ ਹੋਇਐ?" ਜੀਤੇ ਮਿਸਤਰੀ ਨੇ ਅਸਰਫ਼ ਪੰਚ ਕੋਲ ਹੋਂਕਾ ਭਰਿਆ। "ਨਹੀਂ ਭਤੀਜ, ਇਹ ਸਭ ਸੁਣੀਆਂ-ਸੁਣਾਈਆਂ ਨੇ। ਕੋਈ ਖਾਲਾ ਜੀ ਦਾ ਵਾੜਾ ਏ? ਇਨਸ਼ਾ ਅੱਲ੍ਹਾ ਸੁੱਖ ਵਰਤੇ।"
ਅੰਦਰੋਂ ਉਹ ਆਪ ਵੀ ਡਰਿਆ ਹੋਇਆ ਸੀ। ਮੁੰਡੇ ਇਮਰਾਨ ਨੇ ਸ਼ਹਿਰੋਂ ਆ ਕੇ ਬਾਪੂ ਨੂੰ ਉੜਦੀ-ਉੜਦੀ ਖ਼ਬਰ ਸੁਣਾਈ ਸੀ। ਇਹ ਸਭ ਵੱਡੇ ਲੀਡਰਾਂ ਦੇ ਛੱਡੇ ਸ਼ਗੂਫ਼ੇ ਨੇ। ਪੀੜ੍ਹੀਆਂ ਗੁਜ਼ਰ ਗਈਆਂ ਹਨ, ਕਦੇ ਸੂਈ ਨਹੀਂ ਲੰਘੀ ਆਪਣੇ 'ਚ। ਬਾਪੂ ਜੂਰਾ ਸਿਉਂ ਦੀ ਨਜ਼ਰ ਵਿੱਚ ਇਹ ਵਕਤੀ ਉਬਾਲ ਸੀ, ਪਰ ਅੰਦਰੋ-ਅੰਦਰੀ ਹਰੇਕ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਧੂੰਆਂ ਐਵੇਂ ਨਹੀਂ ਉੱਠਦਾ, ਜ਼ਰੂਰ ਕਿਤੇ ਚਿਣਗ ਸੁਲਗ ਰਹੀ ਹੋਵੇਗੀ। ਉੜਦੀ ਖ਼ਬਰ ਉਦੋਂ ਯਕੀਨ ਵਿੱਚ ਬਦਲ ਗਈ, ਜਦੋਂ ਚੌਧਰੀ ਇਮਤਿਆਜ਼ ਨੂੰ ਤਹਿਸੀਲਦਾਰ ਨੇ ਬੁਲਾ ਕੇ ਉਸ ਦੀ ਪੁਸ਼ਟੀ ਕਰ ਦਿੱਤੀ ਕਿ ਪਾਕਿਸਤਾਨ ਬਣਨ ਵਾਲਾ ਹੈ ਅਤੇ ਰਸਮੀ ਕਾਰਵਾਈ ਚੱਲ ਰਹੀ ਹੈ। ਆਉਂਦੇ ਦਿਨਾਂ ਵਿੱਚ ਤਸਵੀਰ ਸਾਹਮਣੇ ਆ ਜਾਵੇਗੀ। ਢਹਿੰਦੇ ਮਨ ਨਾਲ ਬੇਗਮ ਨੇ ਕੀਮਤੀ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਹਵੇਲੀ ਦੇ ਨੌਕਰਾਂ ਨੂੰ ਵੀ ਇਸ ਦੀ ਭਿਣਕ ਪੈ ਗਈ। ਸਭ ਦੇ ਚਿਹਰੇ ਮਸੋਸੇ ਗਏ। ਪਤਾ ਨਹੀਂ ਕੀ ਭਾਣਾ ਵਰਤਣ ਵਾਲਾ ਸੀ। ਨੂਰਾਂ ਨੇ ਆਪਣੇ ਗੱਲ ਆਪਣੇ ਮੱਥੇ ਤੇ ਮੂੰਹੋਂ ਸੁਣ ਲਈ ਸੀ। ਉਸ ਦੇ ਦਿਲ ਨੂੰ ਡੋਬੂ ਪੈਣ ਲੱਗ ਪਏ। ਸਕੂਲ ਜਾਂਦੇ ਵਕਤ ਮੋਖਾ ਮਿਲਿਆ ਤਾਂ ਦੋਵਾਂ ਦੇ ਚਿਹਰੇ 'ਤੇ ਰੰਗਤ ਫਿੱਕੀ ਪੈ ਗਈ ਲੱਗਦੀ ਸੀ। ਮੋੜ ਤੱਕ ਇਕੱਠੇ ਤੁਰੇ ਗਏ, ਪਰ ਚੁੱਪ। "ਨੂਰਾਂ, ਤੂੰ ਚਲੀ ਜਾਵੇਂਗੀ ਹੁਣ?" ਹਟਕੋਰੇ ਲੈਂਦੇ ਮੋਖੇ ਦੇ ਮੁਖੋਂ ਮਸੀਂ ਦੋ ਬੋਲ ਨਿਕਲੇ, "ਨਹੀਂ ਮੋਖਿਆ, ਅੱਲਾ ਕਰੇ ਆਪਾਂ ਕਦੇ ਵੀ ਵੱਖ ਨਾ ਹੋਈਏ। ਦੋਜ਼ਖ਼ ਦੀ ਅੱਗ ਵਿੱਚ ਸੜਾਂ ਜੇ ਤੈਨੂੰ ਛੱਡਣ ਦੀ ਸੋਚਾਂ।" ਨੂਰਾਂ ਦੀਆਂ ਅੱਖਾਂ ਵਿੱਚ ਅੱਥਰੂ ਤੈਰਨ ਲੱਗੇ। "ਮੈਂ ਬਾਪੂ ਨੂੰ ਕਹਾਂਗਾ, ਤੁਹਾਨੂੰ ਪਿੰਡੋਂ ਨਾ ਜਾਣ ਦੇਣ, ਆਪਾਂ ਵਿਆਹ ਕਰਵਾਵਾਂਗੇ।" "ਪਰ ਮੇਰੇ ਅੱਬਾ ਨਹੀਂ ਹੋਣ ਦੇਣਗੇ ਵਿਆਹ। ਤੂੰ ਸਿੱਖ ਤੇ ਮੈਂ ਮੁਸਲਮਾਨ। ਰੱਬ ਦੀ ਦਰਗਾਹ ਵਿੱਚ ਕੋਈ ਧਰਮ ਜਾਂ ਜਾਤ-ਪਾਤ ਨਹੀਂ ਹੁੰਦਾ, ਸੱਚਾ ਪਿਆਰ ਹੁੰਦਾ ਨੂਰੀਏ।" ਬਾਗਿਓਂ ਪਾਰ ਤੋਂ ਗੱਡੀ ਆ ਗਈ ਹੈ। ਬਹੁਤ ਸਾਰੇ ਹਿੰਦੂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ ਹੈ। ਉਹਨਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਹੈ। ਔਰਤਾਂ ਨੂੰ ਬੇਇੱਜ਼ਤ ਕੀਤਾ ਗਿਆ ਹੈ। ਖ਼ਬਰਾਂ ਮੂੰਹੋਂ-ਮੂੰਹੀਂ ਅੱਗੇ ਪਹੁੰਚ ਰਹੀਆਂ ਸਨ। ਹਾਲਾਤ ਵਿਗੜਦੇ ਦੇਖ ਪਿੰਡ ਦੇ ਗੁਰਦੁਆਰੇ ਇਕੱਠ ਹੋ ਗਿਆ। ਪੰਚਾਇਤ ਨੇ ਫੈਸਲਾ ਕੀਤਾ ਕਿ ਮੁਸਲਮਾਨ ਭਾਈਚਾਰੇ ਨੂੰ ਪਿੰਡ ਨਾ ਛੱਡਣ ਦੀ ਬੇਨਤੀ ਕੀਤੀ ਜਾਵੇਗੀ। ਪਰ ਦਿਲਾਂ ਵਿੱਚ ਧੁੜਕੂ ਸੀ ਕਿ ਸਰਕਾਰਾਂ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ। ਸਰਪੰਚ ਚਮਨ ਸਿੰਘ ਨੇ ਵੀ ਐਲਾਨ ਕਰ ਦਿੱਤਾ ਕਿ ਸੈਂਕੜੇ ਸਾਲਾਂ ਦੀਆਂ ਸਾਂਝੀਆਂ ਰਵਾਇਤਾਂ ਨੂੰ ਕੋਈ ਆਂਚ ਨਹੀਂ ਆਉਣ ਦਿੱਤੀ ਜਾਵੇਗੀ। ਇਹ ਪਰਿਵਾਰ ਪਿੰਡ ਵਿੱਚ ਹੀ ਪਹਿਲਾਂ ਦੀ ਤਰ੍ਹਾਂ ਵੱਸਦੇ-ਰਸਦੇ ਰਹਿਣਗੇ। ਇਹ ਸੁਣ ਕੇ ਮੋਖੇ ਦੇ ਦਿਲ ਨੂੰ ਸਕੂਨ ਮਿਲਿਆ ਸੀ। "ਸਰਪੰਚਾ, ਉਹ ਸਾਡੇ ਬੰਦਿਆਂ ਨੂੰ ਕੋਹ-ਕੋਹ ਕੇ ਮਾਰ ਰਹੇ ਨੇ ਤੇ ਅਸੀਂ ਚੂੜੀਆਂ ਪਾ ਕੇ ਬੈਠੇ ਰਹੀਏ?" ਕੁਝ ਮਨਚਲੇ ਗੱਭਰੂਆਂ ਨੇ ਆਪਣੇ ਮਨ ਦੀ ਭੜਾਸ ਕੱਢੀ। "ਚੋਬਰਾ, ਇਹ ਸਮਾਂ ਜੋਸ਼ ਦਾ ਨਹੀਂ, ਹੋਸ਼ ਦਾ ਹੈ। ਇਹ ਕੰਮ ਕੁਝ ਕੁ ਸਿਰਫਿਰਿਆਂ ਦਾ ਹੋ ਸਕਦਾ ਹੈ। ਉੱਪਰਲੇ ਦੰਗਈਆਂ ਨੇ ਦੰਗਈਆਂ ਦੇ ਕੀਤੇ ਦੀ ਸਜ਼ਾ ਇੱਧਰਲੇ ਬੇਕਸੂਰਾਂ ਨੂੰ ਕਿਉਂ ਮਿਲੇ? ਗਰਮ ਖੂਨ ਠੰਡਾ ਪੈਣ ਲੱਗਿਆ। ਘੋੜਾ ਗੱਡੀ ਹੌਲੀ ਘੋੜਾ ਗੱਡੀ ਹਵੇਲੀ ਮੂਹਰੇ ਤਿਆਰ ਖੜ੍ਹੀ ਸੀ, ਜਿਸ ਨੇ ਚੌਧਰੀ ਪਰਿਵਾਰ ਨੂੰ ਮਲੇਰਕੋਟਲੇ ਲੈ ਕੇ ਜਾਣਾ ਸੀ। ਸੂਚਨਾ ਸੀ ਕਿ ਕੱਲ੍ਹ ਉੱਥੋਂ ਇੱਧਰਲੇ ਬਸਿੰਦਿਆਂ ਨੂੰ ਲੈ ਕੇ ਇੱਕ ਰੇਲ ਗੱਡੀ ਲਾਹੌਰ ਰਵਾਨਾ ਹੋਵੇਗੀ। ਪੂਰੀ ਤਰ੍ਹਾਂ ਹਫੜਾ-ਦਫੜੀ ਮੱਚੀ ਹੋਈ ਸੀ। ਰਾਤ ਨੂੰ ਬਾਹਰਲੇ ਗੁੰਡਿਆਂ ਵੱਲੋਂ ਹਮਲੇ ਦੀ ਅਫ਼ਵਾਹ ਵੀ ਉੱਡ ਰਹੀ ਸੀ। ਕੋਈ ਖ਼ਤਰਾ ਮੁੱਲ ਨਹੀਂ ਸੀ ਲੈਣਾ ਚਾਹੁੰਦਾ। ਹਰ ਕੋਈ ਆਪਣਾ ਹੀਲਾ-ਵਸੀਲਾ ਵਰਤ ਕੇ ਮਲੇਰਕੋਟਲੇ ਪਹੁੰਚਣ ਲਈ ਫਿਕਰਮੰਦ ਸੀ, ਜਿੱਥੇ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਵਿੱਚ ਰਹਿੰਦੇ ਸਨ ਅਤੇ ਜੋਖਮ ਥੋੜ੍ਹਾ ਘੱਟ ਜਾਪਦਾ ਸੀ। ਇਮਤਿਆਜ਼, ਸੁਲਤਾਨਾ ਬੇਗਮ ਅਤੇ ਤੌਫ਼ੀਕ ਗੱਡੀ ਵਿੱਚ ਬੈਠ ਚੁੱਕੇ ਸਨ, ਪਰ ਨੂਰਾਂ ਕਿਤੇ ਨਜ਼ਰ ਨਹੀਂ ਆ ਰਹੀ ਸੀ। ਹਵੇਲੀ ਦਾ ਕੋਨਾ-ਕੋਨਾ ਛਾਣ ਮਾਰਿਆ, ਪਰ ਉਸ ਦਾ ਕੋਈ ਪਤਾ ਨਾ ਮਿਲਿਆ। ਪਰਿਵਾਰ ਬੇਚੈਨ ਸੀ। ਧਾੜਵੀਆਂ ਦਾ ਹਮਲਾ ਕਿਸੇ ਵੀ ਵੇਲੇ ਹੋ ਸਕਦਾ ਸੀ। ਪਲ-ਪਲ ਮੌਤ ਨਜ਼ਰ ਆ ਰਹੀ ਸੀ। "ਨੂਰਾਂ, ਮੇਰੀ ਬੱਚੀ!" ਬੇਗਮ ਦੀਆਂ ਧਾਹਾਂ ਪੱਥਰ ਪਾੜ ਰਹੀਆਂ ਸਨ। ਜ਼ਿਆਦਾ ਦੇਰ ਰੁਕਣਾ ਖ਼ਤਰੇ ਤੋਂ ਖਾਲੀ ਨਹੀਂ ਸੀ। ਸਰਪੰਚ ਨੇ ਪਰਿਵਾਰ ਨੂੰ ਧੀਰਜ ਰੱਖਣ ਲਈ ਆਖਿਆ, "ਚੌਧਰੀ ਸਾਹਿਬ, ਅਸੀਂ ਮਜਬੂਰ ਹਾਂ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਨੂਰਾਂ ਮੇਰੀ ਵੀ ਧੀ ਹੈ। ਮੈਂ ਆਪਣੀ ਜਾਨ 'ਤੇ ਖੇਡ ਕੇ ਵੀ ਉਸ ਨੂੰ ਤੁਹਾਡੇ ਨਾਲ ਮਿਲਾਵਾਂਗਾ।" ਇਮਤਿਆਜ਼ ਨੇ ਚਮਨ ਸਿੰਘ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਹੋਇਆ ਸੀ। "ਸਰਦਾਰ ਜੀ, ਜੇ ਸਾਡੇ ਕੋਲੋਂ ਕੋਈ ਗੁਸਤਾਖ਼ੀ ਹੋਈ ਹੋਵੇ ਤਾਂ ਮੁਆਫ਼ ਕਰ ਦੇਣਾ।" ਹੰਝੂਆਂ ਭਰੀਆਂ ਅੱਖਾਂ ਦੂਰ ਤੱਕ ਵਿਛੜ ਰਹੇ ਗਰਾਈਆਂ ਦਾ ਰਾਹ ਤੱਕਦੀਆਂ ਰਹੀਆਂ। ਰਾਤ ਦੇ ਹਨੇਰੇ ਵਿੱਚ ਧਾੜਵੀਆਂ ਦੀ ਡਾਰ ਪਿੰਡ ਵਿੱਚ ਹਰਲ-ਹਰਲ ਕਰਦੀ ਆਣ ਪਹੁੰਚੀ। "ਜਿੰਨੇ ਕਿਸੇ ਮੁਸਲਮਾਨ ਨੂੰ ਅੰਦਰ ਲੁਕੋ ਕੇ ਰੱਖਿਆ ਹੈ, ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਤਿਆਰ ਹੋ ਜਾਓ।" ਮੁਸ਼ਟੰਡੇ ਗਰੋਹ ਨੂੰ ਮੋਖੇ ਦੇ ਘਰ ਨੂਰਾਂ ਦੇ ਹੋਣ ਦੀ ਪੂਰੀ ਸ਼ੱਕ ਸੀ। ਜਦੋਂ ਮੋਖੇ ਦੇ ਘਰ ਦਾ ਗੇਟ ਭੰਨਣ ਲੱਗੇ ਤਾਂ ਮੋਖੇ ਤੇ ਬਲਬੀਰੇ ਨੇ ਲਲਕਾਰਾ ਮਾਰਿਆ, "ਜੇ ਇੱਧਰ ਮੂੰਹ ਕੀਤਾ ਤਾਂ ਲਾਸ਼ਾਂ ਦੇ ਢੇਰ ਲਾ ਦਿਆਂਗੇ। ਬਾਰਾਂ ਬੋਰ ਦਾ ਲੋਹਾ ਖ਼ੂਨ ਮੰਗਦਾ ਹੈ।" ਉਹਨਾਂ ਨੇ ਉਹਨਾਂ ਦੇ ਇੱਕ ਹਵਾਈ ਫਾਇਰ ਕਰਨ ਦੀ ਦੇਰ ਸੀ ਕਿ ਭੀੜ ਪਤਾ ਨਹੀਂ ਕਿੱਧਰ ਛਾਈ-ਮਾਈ ਹੋ ਗਈ। ਨੂਰਾਂ ਅੰਦਰਲੇ ਕਮਰੇ ਵਿੱਚ ਸਹਿਮੀ ਬੈਠੀ ਸੀ। ਅੱਬਾ, ਅੰਮੀ ਤੇ ਤੌਫ਼ੀਕ ਦੇ ਚਲੇ ਜਾਣ ਦੀ ਕਣਸੋ ਉਸ ਦੇ ਕੰਨੀਂ ਪੈ ਚੁੱਕੀ ਸੀ। ਪੌ ਪਟਾਲਾ ਹੋਇਆ ਤਾਂ ਸਰਪੰਚ ਨੇ ਪੰਚਾਇਤ ਨੂੰ ਨਾਲ ਲੈ ਕੇ ਨੰਬਰਦਾਰਾਂ ਦਾ ਬੂਹਾ ਖੜਕਾਇਆ।
ਉਸ ਨੂੰ ਨੂਰਾਂ ਦੇ ਇਸ ਘਰ ਵਿੱਚ ਸੁਰੱਖਿਅਤ ਹੋਣ ਦੀ ਖ਼ਬਰ ਮਿਲੀ ਸੀ। "ਵਿਸਾਖਾ ਸਿਆਂ, ਆਪਾਂ ਜਿਵੇਂ-ਕਿਵੇਂ ਨੂਰਾਂ ਬੇਟੀ ਨੂੰ ਉਸ ਦੇ ਪਰਿਵਾਰ ਕੋਲ ਭੇਜ ਦੇਈਏ। ਭੀੜਾਂ ਦਾ ਭਰੋਸਾ ਨਹੀਂ। ਕਾਹਨੂੰ ਖ਼ਤਰਾ ਮੁੱਲ ਲੈਣਾ। ਸਰਪੰਚਾ, ਤੇਰਾ ਕਿਹਾ ਸਿਰ ਮੱਥੇ, ਪਰ ਨੂਰਾਂ ਇੱਥੇ ਰਹਿਣਾ ਚਾਹੁੰਦੀ ਐ, ਸਾਡੇ ਕੋਲ। ਉਹ ਤਾਂ ਮੋਖੇ ਬਿਨਾਂ ਸਾਹ ਨਹੀਂ ਲੈਂਦੀ।" ਵਿਸਾਖਾ ਸਿੰਘ ਨੇ ਆਪਣਾ ਫ਼ੈਸਲਾ ਦੱਸਿਆ। "ਲੰਬੜਾ, ਧੀ-ਧਿਆਣੀ ਦਾ ਮਸਲਾ ਐ, ਐਡਾ ਸੌਖਾ ਨਹੀਂ ਰੱਖਣਾ। ਬਾਕੀ ਜਿਵੇਂ ਤੁਹਾਡੀ ਮਰਜ਼ੀ। ਅਸੀਂ ਤੁਹਾਡੇ ਤੋਂ ਬਾਹਰ ਨਹੀਂ।" ਸਰਪੰਚ ਨੇ ਬਾਕੀ ਮੈਂਬਰਾਂ ਦੀ ਸਹਿਮਤੀ ਨਾਲ ਇੱਕ ਥਾਪੜੀ। "ਅਸਲੀ ਗੱਲ ਤਾਂ ਇਹ ਹੈ ਕਿ ਉਹ ਮੋਖੇ ਨਾਲ ਲਾਵਾਂ ਲੈਣੀਆਂ ਚਾਹੁੰਦੀ ਹੈ।" ਨੰਬਰਦਾਰ ਨੇ ਅੰਦਰਲੀ ਗੱਲ ਸਾਂਝੀ ਕਰ ਦਿੱਤੀ। "ਕਿਉਂ ਨਾ ਆਪਾਂ ਨੂਰਾਂ ਨੂੰ ਆਖ਼ਰੀ ਵਾਰ ਪੁੱਛ ਲਈਏ? ਅਜੇ ਤਾਂ ਸਮਾਂ ਹੈਗਾ। ਕੱਲ੍ਹ ਨੂੰ ਗੱਡੀ ਸ਼ਹਿਰੋਂ ਰਵਾਨਾ ਹੋਣੀ ਹੈ।" ਨੂਰਾਂ ਬਾਹਰ ਆਈ, ਚਿਹਰੇ 'ਤੇ ਭੈਅ ਸੀ। ਸਰਪੰਚ ਨੇ ਸਿਰ 'ਤੇ ਹੱਥ ਰੱਖਿਆ। "ਧੀ ਰਾਣੀਏ, ਦੱਸ ਤੈਨੂੰ ਕੀ ਮਨਜ਼ੂਰ ਐ? ਕਿਸੇ ਡਰ ਥੱਲੇ ਨਾ ਆਈਂ। ਫਿਰ ਤੇਰੀ ਮਰਜ਼ੀ ਹੀ ਸਾਡੀ ਮਰਜ਼ੀ ਹੈ। ਇਹ ਸਾਰੇ ਪਿੰਡ ਦਾ ਬਚਨ ਹੈ।" "ਅੰਕਲ, ਮੈਂ ਇੱਥੇ ਰਹਿਣਾ ਹੈ, ਮੋਖੇ ਕੋਲ। ਜੇ ਤੁਸੀਂ ਮੈਨੂੰ ਸਹਾਰਾ।" ਕਹਿ ਕੇ ਚੁੱਪ ਹੋ ਗਈ। ਵਿਸਾਖਾ ਸਿੰਘ ਵੱਲ ਵੇਖਦੀ ਐ ਤੇ ਹੰਝੂ ਟਪਕ ਗਏ। "ਲੰਬਰਦਾਰਾ, ਮੈਂ ਮਾਸੂਮ ਦਾ ਮਨ ਪੜ੍ਹ ਲਿਐ। ਹੁਣ ਮੈਂ ਆਪਣੀ ਧੀ ਬਣਾ ਕੇ ਇਹਦੇ ਹੱਥ ਪੀਲੇ ਕਰੂੰ।" ਸਰਪੰਚ ਨੇ ਆਖ਼ਰੀ ਫ਼ੈਸਲਾ ਸੁਣਾ ਦਿੱਤਾ। ਪਾਕਿਸਤਾਨ ਜਾਣ ਦੀ ਉਡੀਕ ਵਿੱਚ ਬੈਠੇ ਇਮਤਿਆਜ਼ ਅਤੇ ਸੁਲਤਾਨਾ ਬੇਗਮ ਨੂੰ ਸਰਪੰਚ ਤੇ ਸਰਪੰਚ ਨੇ ਨੂਰਾਂ ਦੇ ਸਲਾਮਤ ਹੋਣ ਬਾਰੇ ਚੌਕੀਦਾਰ ਸੁਰੈਣ ਸਿੰਘ ਦੇ ਹੱਥ ਰੁੱਕਾ ਭੇਜ ਦਿੱਤਾ ਸੀ। ਸੋਧ ਤਾਂ ਉਹਨਾਂ ਨੂੰ ਪਹਿਲਾਂ ਹੀ ਸੀ ਕਿ ਨੂਰਾਂ ਜਾਣ-ਬੁੱਝ ਕੇ ਮੋਖੇ ਹੋਰਾਂ ਵੱਲ ਚਲੀ ਗਈ ਸੀ। ਸੁਣਨ ਸਾਰ ਬੇਗਮ ਨੇ ਦੁਹੱਤੜਾ ਮਾਰਿਆ ਕਿ ਢਿੱਡੋਂ ਜੰਮੀ ਨੇ ਉਸ ਕੋਲ ਇਸ ਗੱਲ ਦੀ ਭਾਫ਼ ਨਹੀਂ ਕੱਢੀ, ਸਾਨੂੰ ਜਿਉਂਦਿਆਂ ਨੂੰ ਮਾਰ ਸੁੱਟਿਆ ਏ ਭਰਾਵਾਂ ਪਿੱਟੀ ਭਰਾਵਾਂ ਪਿੱਟੀ ਨੇ। ਖ਼ੁਦਾ ਤੈਨੂੰ ਕਿਤੇ ਢੋਈ ਨਾ ਦੇਵੇ। ਸੁਣ ਕੇ ਨੂਰਾਂ ਬਹੁਤ ਰੋਈ ਸੀ। ਦੋਹਾਂ ਪਰਿਵਾਰਾਂ ਦੀ ਸਹਿਮਤੀ ਨਾਲ ਨੂਰਾਂ ਨੂੰ ਸਰਪੰਚ ਚਮਨ ਸਿੰਘ ਦੇ ਘਰ ਭੇਜ ਦਿੱਤਾ ਗਿਆ। ਥੋੜ੍ਹਾ ਟਿਕ-ਟਿਕਾ ਹੋਇਆ ਤਾਂ ਸਰਪੰਚ ਨੇ ਮੋਖੇ ਨਾਲ ਉਸਦਾ ਅਨੰਦ ਕਾਰਜ ਕਰਵਾ ਦਿੱਤਾ। ਭਾਈ ਜੀ ਨੇ ਗੁਰਬਾਣੀ ਵਿੱਚੋਂ ਵਾਕ ਲੈ ਕੇ ਉਸਦਾ ਨਾਮ ਬਖ਼ਸ਼ੀਸ਼ ਕੌਰ ਰੱਖ ਦਿੱਤਾ। ਦਿਨ ਸੁਖਾਲੇ ਹੁੰਦੇ ਗਏ, ਪਰ ਇੱਕ ਚੀਸ ਉਸ ਦੇ ਅੰਦਰ ਘਰ ਕਰ ਗਈ ਸੀ, ਸ਼ਾਲਾ ਮਾਂ-ਪਿਓ ਮੈਨੂੰ ਮਾਫ਼ ਕਰ ਦੇਣ, ਨਹੀਂ ਤਾਂ ਮੇਰੀ ਜਾਨ ਸੌਖੀ ਨਹੀਂ ਨਿਕਲੇਗੀ। ਕਈ ਵਾਰ ਬੈਠੀ ਸੋਚਾਂ ਵਿੱਚ ਗੁੰਮ ਹੋ ਜਾਂਦੀ, ਮੈਂ ਗੁਨਾਹਗਾਰ ਕਿਵੇਂ ਹੋਈ? ਇੱਕ ਪਾਸੇ ਜੇ ਮਾਂ-ਪਿਓ ਦੀ ਪੱਗ ਸੀ ਤਾਂ ਦੂਜੇ ਪਾਸੇ ਪਾਕ ਪਵਿੱਤਰ ਪਿਆਰ। ਅੱਜ ਹੋਰ ਕੱਲ੍ਹ ਹੋਰ। ਨਿੱਤਨੇਮ ਨਾਲ ਗੁਰੂ ਘਰ ਜਾਣਾ ਬਖ਼ਸ਼ੀਸ਼ ਕੌਰ ਦਾ ਸੁਭਾਅ ਬਣ ਗਿਆ ਸੀ।
ਉਹ ਸਰਬੱਤ ਦਾ ਭਲਾ ਮੰਗਦੀ, ਜਨੌਰਾਂ ਨੂੰ ਚੋਗਾ ਪਾਉਂਦੀ, ਬੇਜ਼ੁਬਾਨਾਂ ਲਈ ਇੱਕ ਰੋਟੀ ਜ਼ਰੂਰ ਬਣਾਉਂਦੀ। ਮੂੰਹ ਹਨੇਰੇ ਗਲੀ ਵਿੱਚੋਂ ਸ਼ਬਦ ਗਾਉਂਦੇ ਲੰਘਦੇ ਡਫਲੀ ਵਾਲੇ ਫ਼ਕੀਰ ਦੀ ਝੋਲੀ ਜ਼ਕਾਤ ਪਾਉਣਾ ਨਾ ਭੁੱਲਦੀ। ਪਰਿਵਾਰ ਵਿੱਚ ਪੂਰੀ ਤਰ੍ਹਾਂ ਰਚ-ਮਿਚ ਗਈ। ਉਹ ਤਾਈ ਗੁਰਨਾਮ ਕੌਰ ਦੇ ਸੰਸਕਾਰਾਂ ਵਿੱਚ ਢਲ ਗਈ ਸੀ। ਕੰਮਾਂ ਵਿੱਚ ਰੱਜ ਕੇ ਸੋਹਲੀ। ਆਂਢ-ਗੁਆਂਢ ਦੀਆਂ ਮੁਟਿਆਰਾਂ ਉਸ ਦੀਆਂ ਬੁਣੀਆਂ ਦਰੀਆਂ, ਝੋਲੇ, ਚਾਦਰਾਂ ਦੇਖਣ ਆਉਂਦੀਆਂ। ਉਸ ਦੇ ਕਢਾਈ ਕੀਤੇ ਫੁੱਲ, ਤੋਤੇ, ਮੋਰ ਬੋਲਦੇ ਲੱਗਦੇ। ਮੋਖੇ ਤੇ ਵੱਡੀ ਮੋਖੇ ਤੋਂ ਵੱਡੀ ਸੀਤੋ ਨੇ ਪੇਕੇ ਘਰ ਆਉਣਾ ਤਾਂ ਭਾਬੀ ਦਾ ਚਾਅ ਨਾ ਚੁੱਕਿਆ ਜਾਣਾ। ਖੂਬ ਸੇਵਾ ਕਰਦੀ। ਮੋਖੇ ਨੇ ਜਾਣ-ਬੁੱਝ ਕੇ ਛੇੜਨਾ, "ਦੇਖ ਲੈ ਭੈਣੇ, ਤੇਰੇ ਆਉਣ 'ਤੇ ਸਾਨੂੰ ਵੀ ਚੱਜ ਦੇ ਪਕਵਾਨ ਮਿਲ ਜਾਂਦੇ ਨੇ।" ਨੂਰਾਂ ਨੇ ਮੋਹ-ਪਿਆਰ ਵਿੱਚ ਨਿਹੋਰੇ ਦਾ ਜਵਾਬ ਦੇਣਾ, "ਧੀਆਂ-ਧਿਆਣੀਆਂ ਦਾ ਪੇਕੀਂ ਆਉਣਾ ਵੱਸਦੇ-ਰਸਦੇ ਘਰਾਂ ਦੀ ਨਿਸ਼ਾਨੀ ਹੁੰਦਾ ਸਰਦਾਰ ਜੀ। ਮੈਨੂੰ ਯਾਦ ਹੈ, ਵਿਆਹ ਤੋਂ ਬਾਅਦ ਜਦੋਂ ਪਹਿਲੀ ਵਾਰ ਮੈਂ ਸਤਨਾਮ ਨੂੰ ਭਾਬੀ ਨਾਲ ਮਿਲਾਇਆ ਤਾਂ ਉਹ ਆਪਣੇ ਹੱਥੀਂ ਕੱਢੀ ਫੁਲਕਾਰੀ ਉਸ ਦੇ ਸਿਰ 'ਤੇ ਦਿੱਤੀ ਸੀ, ਛੋਟੀ ਭੈਣ, ਮੇਰੇ ਵੱਲੋਂ ਸ਼ਗਨ ਕਬੂਲ ਕਰੀਂ।" ਕਦੇ-ਕਦੇ ਦਿਲ ਵਿੱਚ ਉੱਠਦੇ ਗੁਬਾਰ ਭਾਬੀ ਨੂੰ ਬੇਚੈਨ ਕਰ ਦਿੰਦੇ। ਮੇਰੇ ਕੋਲ ਦਰਦ ਫੋਲ ਕੇ ਉਸ ਨੂੰ ਕੁਝ ਸਕੂਨ ਮਿਲਦਾ। "ਚੰਨਿਆ, ਇੱਧਰੋਂ ਆਪਣਾ ਜਥਾ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਨਨਕਾਣਾ ਸਾਹਿਬ ਚੱਲਿਆ। ਕੋਈ ਵਾਕਫ਼ ਹੋਵੇ ਤਾਂ ਕਹੀਂ, ਉੱਧਰਲਿਆਂ ਦੀ ਖ਼ੈਰੀਅਤ ਪਤਾ ਕਰਦਾ ਆਵੇ। ਸੁਣਿਆ ਆਪਣੇ ਕਈ ਪਰਿਵਾਰ ਲਾਹੌਰ ਨੇੜੇ ਪਿੰਡ ਖੇਰਾਵੱਲ ਵਿੱਚ ਵਸੇ ਨੇ।" ਮੈਂ ਉਸ ਦੇ ਵਲਵਲੇ ਸਮਝ ਉਸ ਨੂੰ ਤਸੱਲੀ ਦਿੱਤੀ, "ਭਾਬੀ, ਜੇ ਤੂੰ ਕਹੇਂ ਤੇਰਾ ਵੀਜ਼ਾ ਵੀ ਲਵਾ ਦਈਏ।" "ਮੈਂ ਉੱਥੇ ਜਾ ਕੇ ਕੀ ਕਰੂੰਗੀ? ਅੰਮੀ, ਅੱਬਾ, ਪਤਾ ਨਹੀਂ।" ਇੱਕ ਹਉਕਾ ਹਵਾ ਵਿੱਚ ਰਲ ਗਿਆ। ਮੈਨੂੰ ਜਾਪਿਆ ਦੇਹੀ ਤੇ ਰੂਹ ਦੀ ਕਸ਼ਮਕਸ਼ ਨਿਰੰਤਰ ਚੱਲ ਰਹੀ ਹੈ। ਮੋਖਾ ਭਾਬੀ ਦਾ ਬਹੁਤ ਖ਼ਿਆਲ ਰੱਖਦਾ। "ਮੇਰੇ ਵੱਲ ਕੀ ਵੇਖਦੇ ਰਹਿੰਦੇ ਓ?" ਭਾਬੀ ਤਾੜਦੀ। "ਮੇਰਾ ਦਿਲ ਕਰਦਾ ਆਪਾਂ ਸਕੂਲ ਚੱਲੀਏ, ਇਕੱਠੇ ਹੱਥ ਫੜ ਕੇ।" ਮੋਖਾ ਸ਼ਰਾਰਤੀ ਹਾਸਾ ਹੱਸਦਾ। ਵੱਡੇ ਪਿੰਦੇ ਦਾ ਜਨਮ ਹੋਇਆ ਤਾਂ ਭਾਬੀ ਖੁਸ਼ੀ ਵਿੱਚ ਖੀਵੀ ਹੋ ਗਈ। "ਸਰਦਾਰ ਜੀ, ਦੇਖੋ-ਦੇਖੋ, ਮੈਨੂੰ ਤੌਫ਼ੀਕ ਮਿਲ ਗਿਆ।" ਉਸ ਦਾ ਅੰਦਰਲਾ ਮਨ ਉਡਾਰੀ ਮਾਰ ਪੇਕਿਆਂ ਤੱਕ ਪਹੁੰਚ ਗਿਆ ਸੀ। ਮਾਸੂਮ ਨੂੰ ਇੰਤਹਾ ਪਿਆਰ ਕਰਦੀ। ਉਸ ਨਾਲ ਬੱਚਾ ਬਣ ਜਾਂਦੀ। ਕਦੇ-ਕਦੇ ਉਸ ਨੂੰ ਟਿਕਟਿਕੀ ਬੰਨ੍ਹ ਕੇ ਦੇਖਦੀ ਰਹਿੰਦੀ ਤੇ ਫਿਰ ਉਦਾਸ ਹੋ ਜਾਂਦੀ। ਸਮਾਂ ਤੁਰਦਾ ਜਾ ਰਿਹਾ ਸੀ। ਜ਼ਿੰਦਗੀ ਦੀ ਡੋਰ ਰਵਾਂ ਹੋ ਗਈ ਸੀ। ਦਾਦੇ-ਦਾਦੀ ਦੇ ਲਾਡਾਂ ਸਦਕਾ ਪਿੰਦਾ ਅੱਖੜ ਹੋ ਗਿਆ। ਕਈ ਵਾਰ ਖ਼ਤਰਨਾਕ ਹੱਦ ਤੱਕ ਜਾਣ ਦੀ ਧਮਕੀ ਦੇ ਕੇ ਆਪਣੀ ਅੜੀ ਮਨਾਉਂਦਾ। ਭਾਬੀ ਨੇ ਆਖ਼ਰੀ ਪੱਤਾ ਖੇਡਣਾ, "ਤੇਰੇ ਚੰਨੇ ਚਾਚੇ ਨੂੰ ਕਹਿ ਦਿੰਨੇ ਆਂ, ਉਹ ਤੈਨੂੰ ਸ਼ਹਿਰ ਲੈ ਜਾਊਗਾ।
ਪਿੱਦਾ ਮੇਰੇ ਕੋਲੋਂ ਸੌਖਾ ਮੰਨ ਜਾਂਦਾ। ਜਲਦੀ ਹੀ ਘਰ ਵਿੱਚ ਫਿਰ ਕਿਲਕਾਰੀ ਮਚੀ, ਛਿੰਦੇ ਦਾ ਆਗਮਨ ਹੋਇਆ। ਪਰ ਭਾਬੀ ਦੀ ਸਿਹਤ ਨਾਸਾਜ਼ ਰਹਿਣ ਲੱਗੀ। ਮੋਖੇ ਦਾ ਮਨ ਉੱਖੜ ਗਿਆ ਸੀ। "ਚੰਨਿਆ, ਤੇਰੀ ਭਾਬੀ ਦਿਨੋਂ-ਦਿਨ ਕਮਜ਼ੋਰ ਹੋ ਗਈ ਐ। ਮੇਰੀ ਸਲਾਹ ਹੈ, ਸ਼ਹਿਰ ਕਿਸੇ ਚੰਗੇ ਡਾਕਟਰ ਨੂੰ ਵਿਖਾਈਏ। ਰੰਗ ਪੀਲਾ ਜ਼ਰਦ ਹੋ ਗਿਆ ਹੈ। ਵੱਡੇ ਹਸਪਤਾਲ ਵਾਲਿਆਂ ਟੈਸਟ ਕੀਤੇ ਤਾਂ ਕੈਂਸਰ ਦੀ ਪੁਸ਼ਟੀ ਹੋ ਗਈ।" ਮਨ ਉਦਾਸ ਰਹਿਣ ਲੱਗਾ। ਚੌਵੀ ਘੰਟੇ ਊਡੋ-ਊਡੋ ਕਰਦੀ ਭਾਬੀ ਨੂੰ ਬਿਮਾਰੀ ਨੇ ਨਿਸ਼ਚਲ ਕਰ ਦਿੱਤਾ ਸੀ। ਇੱਕ ਦਿਨ ਰੋਜ਼ਾ ਸ਼ਰੀਫ਼ ਸਰਹਿੰਦ ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ Alf ਸਾਨੀ ਦੇ ਉਰਸ 'ਤੇ ਆਏ ਰਾਵੀਓਂ ਪਾਰਲੇ ਸ਼ਰਧਾਲੂਆਂ ਦੀ ਖ਼ਬਰ ਕੰਨੀਂ ਪਈ ਤਾਂ ਭਾਬੀ ਦਾ ਚਿੱਤ ਮੁੜ ਖਿੜ ਉੱਠਿਆ। ਮਖਾਂ, "ਸਰਦਾਰ ਜੀ, ਸੁਣਿਐ ਲਾਹੌਰੀਆਂ ਦਾ ਇੱਕ ਵਫ਼ਦ ਦਰਗਾਹ 'ਤੇ ਆਇਐ। ਜੇ ਤੁਸੀਂ।" ਮੋਖੇ ਨੇ ਉਸ ਦਾ ਅੰਦਰਲਾ ਪੜ੍ਹ ਲਿਆ ਸੀ। "ਬਖ਼ਸ਼ੀਸ਼ ਕੁਰੇ, ਮੈਂ ਅੱਜ ਹੀ ਪਤਾ ਕਰ ਲਵਾਂਗਾ।" ਮੋਖੇ ਨੂੰ ਉਸਦੇ ਪਾਰੇ ਬਾਰੇ ਡੋਲਦੇ ਮਨ ਦਾ ਅਹਿਸਾਸ ਸੀ। ਪਰ ਫਿਰ ਵੀ ਉਹ ਕਿਸੇ ਠੇਸ ਲੱਗਣ ਤੋਂ ਸਾਵਧਾਨੀ ਵਰਤਣਾ ਚਾਹੁੰਦਾ ਸੀ। ਸੁਣ ਕੇ ਭਾਬੀ ਦਾ ਦਿਲ ਥੋੜ੍ਹਾ ਸਹਿਜ ਹੋਇਆ। ਅੱਜ ਜਦੋਂ ਕੰਮੋ ਦੇ ਸੁਨੇਹਾ ਦੇਣ 'ਤੇ ਮੈਂ ਵਾਹੋ-ਦਾਹੀ ਮੋਖੇ ਦੇ ਘਰ ਵੱਲ ਭੱਜਿਆ ਤਾਂ ਮੈਨੂੰ ਆਪਣਾ ਅੰਤਰੀਵ ਡੋਲਦਾ ਲੱਗਿਆ। ਮੋਖਾ ਤੇ ਦੋਵੇਂ ਪੁੱਤ ਭਾਬੀ ਦੇ ਆਲੇ-ਦੁਆਲੇ ਬੈਠੇ ਸਨ। ਉਹ ਨੀਮ ਬੇਹੋਸ਼ੀ ਵਿੱਚ ਕਹਿਣਾ ਚਾਹੁੰਦੀ ਸੀ, ਦੇਖਦੇ-ਦੇਖਦੇ ਸਾਹ ਕਾਲਾ ਹੋ ਗਿਆ। ਜ਼ਿੰਦਗੀ ਦੀ ਡੋਰ ਦੇ ਮਣਕੇ ਖਿੰਡਦੇ ਲੱਗੇ। ਚੰਨਿਆ, ਤਿੜਕਦੇ ਸ਼ਬਦਾਂ ਨੇ ਅੰਤ ਨੂੰ ਅਣਕਹੀ ਗੱਲ ਕਹਿ ਦਿੱਤੀ, ਇੱਕੋ ਆਸ ਹੈ, ਉਹਨਾਂ ਮੈਨੂੰ ਮਾਫ਼। ਹੱਥ ਦੀ ਪਕੜ ਢਿੱਲੀ ਪੈ ਗਈ। ਬਾਹਰ ਗਲੀ ਵਿੱਚ ਡਫਲੀ ਵਾਲਾ ਫ਼ਕੀਰ ਗਾਉਂਦਾ ਆ ਰਿਹਾ ਸੀ। ਚੱਲੀਏ ਪਰਲੇ ਪਾਰ ਨੀ ਸਖੀਏ, ਚੱਲੀਏ ਪਰਲੇ ਪਾਰ, ਗਈ ਆਜ਼ਾਦੀ ਊਧਲ ਅੜੀਏ, ਕਰਕੇ ਹਾਰ ਸ਼ਿੰਗਾਰ, ਕਰਕੇ ਹਾਰ ਸ਼ਿੰਗਾਰ ਨੀ ਸਖੀਏ, ਚੱਲੀਏ ਪਰਲੇ ਪਾਰ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।